ਹੈ ਕੁਝ ਆਉਂਦਾ ਵਿਚਾਰ? ਜਿੱਥੇ ਤੈਂ ਆਪ ਟਾਈਆਂ ਪਾਈਆਂ ਸੀ, ਉੱਥੇ ਚੌਥਾ ਨੰਬਰ ਬਣਿਆ ਸੀ ਇਹਨਾਂ ਦਾ। ਕਰੋ ਤਰੀਕ ਯਾਦ ਜੱਗਾ ਜੀ, ਜਿੱਥੇ ਤੈਂ ਆਪ ਟਾਈਆਂ ਪਾਈਆਂ ਸੀ ਧਰਤੀ ਧੱਕ ਵਾਲਿਆਂ ਦਾ, ਉੱਥੇ ਚੌਥਾ ਨੰਬਰ ਬਣਿਆ ਸੀਗਾ। ਕਰੋ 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 ਯਾਦ। ਆਹ ਟਰੈਕਟਰ ਦੀ ਗੱਲ ਕਰੀਏ ਜੀ, ਇਹ ਟਰੈਕਟਰ ਕਹਿੰਦੇ ਸੰਗਰੂਰ ਜ਼ਿਲ੍ਹੇ ਦਾ ਭੀਖੀ ਦੇ ਲਾਗੇ ਕਰਕੇ ਚੀਮਾ ਪਿੰਡ ਆ।
ਮਜਾਤੜੀ ਦੇ ਖੇਡ ਮੇਲੇ ਤੇ ਕਹਿੰਦੇ ਚੌਥਾ ਬਣਿਆ ਸੀ ਇਹਨਾਂ ਦਾ।
ਜੇ ਕਹਿੰਦੇ ਆਹ ਟਰੈਕਟਰ ਦੀ ਗੱਲ ਕਰੀਏ ਵੀ ਇਹ ਕੁਲਵਿੰਦਰ ਬਿੱਲੇ ਦੇ ਗਵਾਂਢੀ ਪਿੰਡ ਤੋਂ ਪੁੱਜਿਆ ਹੋਇਆ ਟਰੈਕਟਰ ਹੈ। ਚੀਮਾ ਟੱਪ ਕੇ ਨਾਲ ਹੀ ਢੈਪੀ ਪਿੰਡ ਪੈਂਦਾ, ਉੱਥੋਂ ਆਇਆ ਇਹ। ਪਰ ਵੱਡੀ ਗੱਲ ਕੀ ਆ, ਇਹ ਟਰੈਕਟਰ ਮੇਰੇ ਵੀਰੋ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਜਨਮ ਭੂਮੀ ਤੋਂ ਪੁੱਜਿਆ ਹੋਇਆ ਟਰੈਕਟਰ ਆ। ਜਦੋਂ ਵੀ ਕਿਤੇ ਚੀਮੇ ਵੀਰੇ ਇੱਕ ਮਿੰਟ ਦੇ ਲਈ, ਜਦੋਂ ਵੀ ਕਿਤੇ ਆਪਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਂਦੇ ਆ, ਉੱਥੇ ਨਦੀ ਦੇ ਕੰਢੇ ਤੇ ਇੱਕ ਤਪ ਸਥਾਨ ਬਣਿਆ ਹੋਇਆ, ਉੱਥੇ ਲਿਖਿਆ ਹੋਇਆ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ। ਇਹ ਟਰੈਕਟਰ ਚੀਮੇ ਪਿੰਡ ਤੋਂ ਪੁੱਜਿਆ, ਉੱਥੋਂ ਦੇ ਜੰਪਲ ਸੀਗੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੇ ਨਾਂ ਤੇ ਇਹ ਟਰੈਕਟਰ ਚੱਲਦਾ ਹਰ ਇੱਕ ਖੇਡ ਮੇਲੇ ਤੇ। ਚੀਮਾ ਜੀ ਹੋ ਜੋ ਕਰਾ ਰੈਡੀ। ਜਕਾਰੇ ਦੇ ਨਾਲ ਜਿਹੜੀ ਰਵਾਨਗੀ ਹੁੰਦੀ ਹੈ ਇਸ ਟਰੈਕਟਰ ਦੀ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਆਜੋ ਜੀ।
ਜ਼ਿਲ੍ਹੇ ਸੰਗਰੂਰ ਦਾ ਕਹਿੰਦੇ ਚੀਮਾ ਮੰਡੀ ਪਿੰਡ ਆ ਮੇਰੇ ਵੀਰੋ। ਧੰਨ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅਪਰ ਅਪਾਰ ਕਿਰਪਾ ਮੇਰੇ ਵੀਰੋ ਇਸ ਟਰੈਕਟਰ ਦੇ ਉੱਪਰ। ਇਹ ਕਹਿੰਦੇ ਜੌਂਡੀਅਰ ਆ ਮੇਰੇ ਵੀਰੋ, ਬੇਅੰਤ ਸਿੰਘ ਨਾਮ ਆ, ਅਮਰੀਕਨ ਬੋਏ ਵੀ ਆਖ ਦਿੰਦੇ ਆ ਇਸ ਨੌਜਵਾਨ ਨੂੰ। ਇਹ ਕਹਿੰਦੇ ਬੇਅੰਤ ਚੀਮਾ ਮੇਰੇ ਵੀਰੋ। ਲਓ ਗੱਲ ਕਹਿੰਦੇ ਜੌਂਡੀਅਰ ਦੀ ਹੋ ਗਈ ਮੇਰੇ ਵੀਰੋ। ਜੌਂਡੀਅਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬੇਅੰਤ ਚੀਮਾ ਮੇਰੇ ਵੀਰੋ ਅਮਰੀਕਨ ਬੋਏ ਆ। ਖੇਡ ਮੈਦਾਨ ਦੇ ਵਿੱਚ ਜੌਂਡੀਅਰ ਕਹਿੰਦੇ ਬਵੰਜਾ ਦਸ ਆ ਲਈ ਆਉਂਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਕਮਾਲ ਹੋਈ ਪਈ ਆ ਖੇਡ ਦੇ ਮੈਦਾਨ ਵਿੱਚ, ਦੁਨੀਆ ਟਰਾਲੀ ਖਿੱਚ ਮੈਚਾਂ ਤੇ ਦਿਆਲ ਹੋਈ ਪਈ ਆ। ਆਹ ਵੇਖੋ ਸਾਹਮਣੇ ਜ਼ੋਰ।
ਓ ਦਿਆਲ ਹੋਈ ਪਈ ਆ, ਦਿਆਲ ਹੋਈ ਪਈ ਆ। ਜੱਸ ਚੁੱਕੇ ਕਹਿੰਦਾ ਇੱਕੀ ਸੌ ਦੇ ਮਾਣ ਕਰ ਦਿਓ। ਇੰਦਰ ਦਰਾਨ ਆ ਆ ਗਿਆ ਮੁੰਡਾ, ਇਹਦਾ ਮਾਣ ਕਰ ਦਿਓ। ਇਹ ਕਹਿੰਦੇ ਮੁੰਡਾ ਕਾਕਾ ਗਾ, ਖੱਬਲ ਪੱਟਾਂ ਦਾ ਮੁੰਡਾ ਕਾਕਾ। ਨਾਲ ਕਹਿੰਦੇ ਦੂਜੇ ਪਾਸੇ ਬੇਅੰਤ ਸਿੰਘ ਨਾਮ ਆ ਪਾਇਲਟ ਦਾ, ਇਹਦਾ ਕਹਿੰਦੇ ਸੰਗਰੂਰ ਜ਼ਿਲ੍ਹਾ, ਇਹਦਾ ਕਹਿੰਦੇ ਚੀਮਾ ਮੰਡੀ ਪਿੰਡ ਆ ਮੇਰੇ ਵੀਰੋ, ਚੀਮਾ ਮੰਡੀ ਪਿੰਡ ਆ, ਉੱਥੋਂ ਪੁੱਜਿਆ ਹੋਇਆ ਮੇਰੇ ਵੀਰੋ। ਇਹ ਕਹਿੰਦੇ ਇਹ ਕਹਿੰਦੇ ਭਗਵੰਤ ਦੇ, ਇਹ ਕਹਿੰਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਗਵਾਂਢੀ ਪਿੰਡਾਂ ਦੇ ਲਾਗੇ ਕਰਕੇ ਇਹ ਮੁੰਡਾ ਪੁੱਜਦਾ। ਲਓ ਦੂਜੇ ਪਾਸੇ ਦੇਖੀਏ, ਲਓ ਕਹਿੰਦੇ ਟਰੈਕਟਰ ਉਹ ਜੱਗੇ, ਉਹ ਰੰਗ ਬਰੰਗਾ ਹੁੰਦਾ ਜਾਂਦਾ ਓਏ, ਉਹ ਲਾਲੀ ਚੜ੍ਹਦੀ ਜਾਂਦੀ ਆ ਜਿਵੇਂ ਸਵੇਰ ਦਾ ਸੂਰਜ ਉੱਗਦਾ ਹੁੰਦਾ ਨਾ, ਉਹ ਟਰੈਕਟਰ ਉਦਾਂ ਦੀ ਗਤੀਵਿਧੀ, ਉਦਾਂ ਦੀ ਐਕਟੀਵਿਟੀ ਕਰਦਾ ਜਾ ਰਿਹਾ ਓਏ ਜੱਗਿਆ।
ਆਓ ਸਾਹਮਣੇ ਕਹਿੰਦੇ ਗਿਰਗਟ ਵਾਂਗੂ ਰੰਗ ਬਦਲਣ ਲੱਗ ਗਿਆ, ਆਓ ਗਿਰਗਟ ਵਾਂਗੂ ਰੰਗ ਬਦਲਣ ਲੱਗ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਬੇਅੰਤ ਚੀਮਾ ਆਉਂਦਾ ਐਨ ਕਹਿੰਦੇ ਆਹ ਅਮਰੀਕਨ ਬੋਏ ਆਉਂਦਾ ਮੇਰੇ ਵੀਰੋ, ਇਹਦੇ ਤੇ ਸੇਵਕ ਮਾਣ ਕਰਦਾ ਕਹਿੰਦੇ ਆਹ ਮੁੰਡਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਬੇਅੰਤ ਚੀਮਾ ਆਉਂਦਾ।
ਓਏ ਮਨ ਸਹਿਜ ਚੁੱਕੇ ਜੁੜਿਆ ਹੋਇਆ, ਗਿਰਮਟ ਵਾਂਗੂ ਰੰਗ ਬਦਲਦਾ ਨਹੀਂ, ਓਏ ਰੰਗ ਬਦਲਣ ਲਾਉਂਦੀ ਆ, ਰੰਗ ਬਦਲਣ ਲਾਉਂਦੀ ਆ ਇਹ ਟਰਾਲੀ। ਕਹਿੰਦੇ ਨੱਤ ਪਰਿਵਾਰ ਆ, ਕਹਿੰਦੇ ਰੰਗ ਬਦਲਣ ਲਾ ਰਹੀ ਆ। ਲਓ ਖਿੱਚ ਓਏ ਗੱਭਰੂਆ, ਖਿੱਚ ਖਿੱਚ ਖਿੱਚ, ਐਨ ਅੱਗ ਅੱਗ ਪੈਦਾ ਹੋ ਗਈ, ਕਹਿੰਦੇ ਅੱਗ ਪੈਦਾ ਹੋ ਗਈ ਸਲੈਂਸਰ ਦੇ ਵਿੱਚੋਂ।
ਆਓ ਵੇਖੋ ਮੈਦਾਨ ਦੇ ਵਿੱਚ, ਆਓ ਸਾਹਮਣੇ ਕਹਿੰਦੇ ਆਹ ਮੁੰਡਾ ਕਹਿੰਦੇ ਬੇਅੰਤ ਚੀਮਾ ਆਉਂਦਾ ਮੇਰੇ ਵੀਰੋ, ਚੀਮਾ ਆਉਂਦਾ ਖੇਡ ਮੈਦਾਨ ਦੇ ਵਿੱਚ।
ਏ
ਮੁੰਡਾ ਕਹਿੰਦੇ ਜ਼ਿਲ੍ਹੇ ਸੰਗਰੂਰ ਤੋਂ ਪੁੱਜਿਆ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਆਓ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਕਿ ਰੋਹਬ ਨਾਲ ਸੰਗਰੂਰੀਏ ਮੁੱਛ ਨੂੰ ਖੜੀ ਰੱਖਣ ਦੇ ਸ਼ੌਂਕੀ, ਆਹ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਪਰ ਇਹ ਸੰਗਰੂਰੀਆ। ਆਓ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਬੇਅੰਤ ਆਉਂਦਾ, ਆਓ ਵੇਖੋ ਬੱਟ ਦਾ ਬਾਟਾ ਵੱਢਦਾ ਹੀ ਤੁਰਿਆ ਆਉਂਦਾ।
ਓਏ ਬਾਟਾਂ ਵੱਢਦਾ ਹੀ ਤੁਰਿਆ ਆਉਂਦਾ ਮੇਰੇ ਵੀਰੋ, ਬਾਟਾਂ ਵੱਢ ਰਿਹਾ। ਐ ਕਹਿੰਦੇ ਜੱਗੇ ਇੱਕ ਮੈਂ ਐਕਟੀਵਿਟੀ ਚੈੱਕ ਕੀਤੀ ਆ, ਜਦੋਂ ਟਰੈਕਟਰ ਇੱਥੋਂ ਦੀ ਗੇੜਾ ਲੰਘ ਕੇ ਗਿਆ, ਟਰਾਲੀ ਦੇ ਪਿੱਛੇ ਦੋ ਟਾਇਰ ਲੱਗੇ ਹੋਏ ਨੇ। ਜਦੋਂ ਟਰਾਲੀ ਨੇ ਇੱਥੋਂ ਜੰਪ ਮਾਰਿਆ, ਟਾਇਰਾਂ ਦੇ ਥੋੜਾ ਜਿਹਾ ਉੱਤੇ ਨੀਚੇ ਦੀ ਉਥਲ ਪੁਥਲ ਦੀ ਹਰਕਤ ਕੀਤੀ ਆ, ਜਿੱਦਾਂ ਤੂੰ ਗੱਡੀ 'ਚ ਬਹਿ ਕੇ ਐਦਾਂ ਦੀ ਹਰਕਤ ਕਰਦਾ ਹੁੰਦਾ ਮੇਰੇ ਵੀਰੋ। ਇਹ ਗੱਲਾਂ ਉਦਾਂ ਦੀਆਂ ਬਣ ਗਿਆ। ਜੱਗਾ ਖੁਰਦਾ, ਜੱਗਾ ਖੁਰਦਾ ਮੇਰੇ ਵੀਰੋ।
ਆਓ ਸਾਹਮਣੇ ਕਹਿੰਦੇ।